Punjab weather channel ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਅਗਸਤ ਛੇ ਰਾਤ ਤੇ ਸੱਤ ਤਰੀਕ ਦੇ ਮੌਸਮ ਬਾਰੇ ਜਾਣਕਾਰੀ ਸ਼ੇਅਰ ਕਰਾਂਗੇ। ਮਾਝਾ ਇਲਾਕੇ ਦੇ ਵਿੱਚ ਜ਼ਿਆਦਾ ਮੀਂਹ ਪੈਣ ਦੀ ਸੰਭਾਵਨਾ ਸੱਤ ਤਰੀਕ ਨੂੰ ਹੋਵੇਗੀ। ਵੀਡੀਓ ਦੇ ਅਖੀਰ ਉੱਤੇ ਉਸ ਦੀ ਜਾਣਕਾਰੀ ਸ਼ੇਅਰ ਕਰਾਂਗੇ। ਸ਼ੁਰੂ ਕਰਦੇ ਹਾਂ ਮਾਲਵਾ ਇਲਾਕੇ ਫਰੀਦਕੋਟ। ਛੇ ਤਰੀਕ ਨੂੰ ਸੰਘਣੇ ਬੱਦਲ ਰਹਿਣਗੇ, ਸੱਤ ਤਰੀਕ ਨੂੰ ਵੀ ਸੰਘਣੇ ਬੱਦਲ ਰਹਿਣਗੇ ਤੇ ਸੱਤ ਤਰੀਕ ਰਾਤ ਨੂੰ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ। ਫਾਜ਼ਿਲਕਾ ਇਲਾਕੇ ਦੇ ਵਿੱਚ ਛੇ ਤਰੀਕ ਨੂੰ ਸੰਘਣੇ ਬੱਦਲ ਰਹਿਣਗੇ ਤੇ ਸੱਤ ਤਰੀਕ ਨੂੰ ਵੀ ਸੰਘਣੇ ਬੱਦਲ ਰਹਿ ਕੇ ਰਾਤ ਦੇ ਟਾਈਮ ਅਗਲੀ ਸਵੇਰ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ। ਬਠਿੰਡਾ ਇਲਾਕੇ ਦੇ ਵਿੱਚ ਛੇ ਤਰੀਕ ਨੂੰ ਸੰਘਣੇ ਬੱਦਲ ਰਹਿਣਗੇ, ਸੱਤ ਤਰੀਕ ਨੂੰ ਦੁਪਹਿਰ ਤੋਂ ਬਾਅਦ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਸਾਰਾ ਦਿਨ ਤੇ ਰਾਤ ਨਜ਼ਰ ਆ ਰਹੀ ਆ। ਮਲੇਰਕੋਟਲਾ ਇਲਾਕੇ ਦੇ ਵਿੱਚ ਛੇ ਤਰੀਕ ਰਾਤ ਦੇ ਟਾਈਮ ਸੰਘਣੇ ਬੱਦਲ ਅਤੇ ਸੱਤ ਤਰੀਕ ਨੂੰ ਸੰਘਣੇ ਬੱਦਲ ਰਹਿਣਗੇ ਤੇ ਸ਼ਾਮ ਦੇ ਟਾਈਮ ਤੇ ਰਾਤ ਦੇ ਟਾਈਮ ਹਲਕੇ ਤੋਂ ਦਰਮਿਆਨੀ ਟੁੱਟਵੇਂ ਇਲਾਕੇ ਦੇ ਵਿੱਚ ਬਾਰਿਸ਼ ਹੋ ਸਕਦੀ ਆ। Ludhiana ਦੇ ਵਿੱਚ ਛੇ ਤਰੀਕ ਨੂੰ ਰਾਤ ਦੇ ਟਾਈਮ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਹੋਵੇਗੀ ਤੇ ਸੱਤ ਤਰੀਕ ਨੂੰ ਸੰਘਣੇ ਬੱਦਲ ਰਹਿਣੇ ਬਣੇ ਰਹਿਣਗੇ, ਰਾਤ ਨੂੰ ਸੱਤ ਨੂੰ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ। ਸੰਗਰੂਰ ਇਲਾਕੇ ਦੇ ਵਿੱਚ ਰਾਤ ਦੇ ਟਾਈਮ ਛੇ ਤਰੀਕ ਨੂੰ ਸੰਘਣੇ ਬੱਦਲ ਰਹਿਣਗੇ ਤੇ ਸੱਤ ਤਰੀਕ ਨੂੰ ਸੰਘਣੇ ਬੱਦਲ ਰਹਿਣਗੇ, ਸ਼ਾਮ ਦੇ ਟਾਈਮ ਹਲਕੇ ਤੋਂ ਟੁੱਟਵੇਂ ਇਲਾਕੇ ਦੇ ਵਿੱਚ ਬਾਰਿਸ਼ ਹੋਣ ਦੀ ਸੰਭਾਵਨਾ ਤੇ ਰਾਤ ਦੇ ਟਾਈਮ ਹੀ ਇਸੇ ਤਰ੍ਹਾਂ ਮੌਸਮ ਹੋਵੇਗਾ, ਪਰ ਕੋਈ ਜ਼ਿਆਦਾ ਮੀਂਹ ਨਹੀਂ ਆਵੇਗਾ। ਰੂਪਨਗਰ ਇਲਾਕੇ ਦੇ ਵਿੱਚ ਛੇ ਤਰੀਕ ਨੂੰ ਸੰਘਣੇ ਬੱਦਲ ਤੇ ਸੱਤ ਤਰੀਕ ਨੂੰ ਵੀ ਸੰਘਣੇ ਬੱਦਲ ਰਹਿਣਗੇ, ਰਾਤ ਦੇ ਟਾਈਮ ਅੱਠ ਨੌ ਵਜੇ ਹਨੇਰੀ ਤੇ ਨਾਲ ਤੇਜ਼ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ। ਮਾਨਸਾ ਇਲਾਕੇ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ ਤੇ ਜੇ ਨਜ਼ਰ ਮਾਰੀਏ ਕਿ ਸੱਤ ਤਰੀਕ ਨੂੰ ਦੁਪਹਿਰ ਤੋਂ ਲੈ ਕੇ ਹੀ ਰਾਤ ਤੱਕ ਮੀਂਹ ਪੈਣ ਦੀ ਸੰਭਾਵਨਾ ਤੇ ਰਾਤ ਦੇ ਦਸ ਗਿਆਰਾਂ ਵਜੇ ਜ਼ਿਆਦਾ ਮੋਲੇਧਾਰ ਮੀਂਹ ਹੋਵੇਗਾ। ਬਰਨਾਲਾ ਇਲਾਕੇ ਦੇ ਵਿੱਚ ਨਜ਼ਰ ਮਾਰੀਏ ਤਾਂ ਛੇ ਤਰੀਕ ਨੂੰ ਰਾਤ ਦੇ ਟਾਈਮ ਸੰਘਣੇ ਬੱਦਲ ਰਹਿਣਗੇ ਤੇ ਸੱਤ ਤਰੀਕ ਨੂੰ ਵੀ ਇਸੇ ਤਰ੍ਹਾਂ ਮੌਸਮ ਹੋਵੇਗਾ। ਸੱਤ ਤਰੀਕ ਰਾਤ ਦੇ ਟਾਈਮ ਮੀਂਹ ਪੈਣ ਦੀ ਸੰਭਾਵਨਾ ਨਜ਼ਰ ਆ ਰਹੀ ਆ। ਮਲੇਰਕੋਟਲਾ ਇਲਾਕੇ ਦੇ ਵਿੱਚ ਨਜ਼ਰ ਮਾਰੀਏ ਤਾਂ ਛੇ ਤਰੀਕ ਨੂੰ ਰਾਤ ਦੇ ਟਾਈਮ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ। ਸੱਤ ਤਰੀਕ ਨੂੰ ਸੰਘਣੇ ਬੱਦਲ ਰਹਿਣਗੇ ਤੇ ਰਾਤ ਦੇ ਟਾਈਮ ਤੇਜ਼ ਹਨੇਰੀ ਦੇ ਨਾਲ ਹਲਕੇ ਤੋਂ ਟੁੱਟਵੀਂ ਬਾਰਿਸ਼ ਹੋ ਸਕਦੀ ਆ। ਸ਼ਹੀਦ ਅਜੀਤ ਸਿੰਘ ਨਗਰ ਮੋਹਾਲੀ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਸੱਤ ਤਰੀਕ ਰਾਤ ਦੇ ਟਾਈਮ ਤੇਜ਼ ਹਨੇਰੀ ਆਉਣ ਦੀ ਸੰਭਾਵਨਾ ਤੇ ਨਾਲ ਹਲਕੇ ਤੋਂ ਟੁੱਟਵੇਂ ਬੂੰਦਾਬਾਂਦੀ ਹੋ ਸਕਦੀ ਆ। ਫਤਿਹਗੜ੍ਹ ਸਾਹਿਬ ਮੀਂਹ ਪੈਣ ਦੀ ਸੰਭਾਵਨਾ ਜ਼ਿਆਦਾ ਸੱਤ ਤਰੀਕ ਸਵੇਰੇ ਤਿੰਨ ਚਾਰ ਵਜੇ ਹੋਵੇਗੀ ਤੇ ਉਸ ਤੋਂ ਬਾਅਦ ਸਾਰਾ ਦਿਨ ਹੀ ਹਲਕੇ ਤੋਂ ਟੁੱਟਵੇਂ ਇਲਾਕੇ ਦੇ ਵਿੱਚ ਬੂੰਦਾਬਾਂਦੀ ਹੁੰਦੀ ਰਹੇਗੀ, ਰਾਤ ਦੇ ਟਾਈਮ ਸੰਘਣੇ ਬੱਦਲ ਰਹਿਣਗੇ। ਸੰਗਰੂਰ ਇਲਾਕੇ ਦੇ ਵਿੱਚ ਛੇ ਤਰੀਕ ਨੂੰ ਸ਼ਾਮ ਦੇ ਟਾਈਮ ਰਾਤ ਦੇ ਟਾਈਮ ਹਲਕੇ ਤੋਂ ਟੁੱਟਵੀਂ ਬਾਰਿਸ਼ ਹੋ ਸਕਦੀ ਆ ਤੇ ਸੱਤ ਤਰੀਕ ਨੂੰ ਵੀ ਸ਼ਾਮ ਦੇ ਟਾਈਮ ਸੰਘਣੇ ਬੱਦਲ ਰਹਿਣਗੇ, ਨਾਲ ਟੁੱਟਵੇਂ ਇਲਾਕੇ ਦੇ ਵਿੱਚ ਬੂੰਦਾਬਾਂਦੀ ਹੋਣ ਦੀ ਸੰਭਾਵਨਾ ਨਜ਼ਰ ਆ ਰਹੀ ਆ, ਪਰ ਕੋਈ ਜ਼ਿਆਦਾ ਮੀਂਹ ਨਹੀਂ ਆਵੇਗਾ। ਪਟਿਆਲਾ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਹੋਵੇਗਾ। ਸੱਤ ਤਰੀਕ ਨੂੰ ਹਲਕੇ ਤੋਂ ਟੁੱਟਵੀਂ ਬਾਰਿਸ਼ ਹੋਣ ਦੇ ਸਾਰਾ ਦਿਨ ਹੀ ਮੌਸਮ ਨਜ਼ਰ ਆ ਰਿਹਾ ਆ। ਜਲੰਧਰ ਇਲਾਕੇ ਦੇ ਵਿੱਚ ਨਜ਼ਰ ਮਾਰੀਏ ਤਾਂ ਛੇ ਤਰੀਕ ਰਾਤ ਦੇ ਟਾਈਮ ਮੀਂਹ ਆਉਣ ਦੀ ਸੰਭਾਵਨਾ ਤੇ ਸੱਤ ਤਰੀਕ ਦੁਪਹਿਰ ਦੇ ਟਾਈਮ ਹਲਕੇ ਤੋਂ ਟੁੱਟਵੀਂ ਬਾਰਿਸ਼ ਹੋਣ ਦੀ ਸੰਭਾਵਨਾ ਹੋਵੇਗੀ ਤੇ ਰਾਤ ਭਰ ਸੰਘਣੇ ਬੱਦਲ ਰਹਿਣਗੇ, ਨਾਲ ਤੇਜ਼ ਹਨੇਰੀ ਚੱਲਦੀ ਰਹੇਗੀ। ਕਪੂਰਥਲਾ ਇਲਾਕੇ ਦੇ ਵਿੱਚ ਛੇ ਤਰੀਕ ਰਾਤ ਦੇ ਟਾਈਮ ਹਲਕੇ ਤੋਂ ਟੁੱਟਵੇਂ ਇਲਾਕੇ ਦੇ ਵਿੱਚ ਬਾਰਿਸ਼ ਹੋ ਸਕਦੀ ਆ ਤੇ ਸੱਤ ਤਰੀਕ ਨੂੰ ਸਵੇਰੇ ਚਾਰ ਪੰਜ ਵਜੇ ਤੋਂ ਲੈ ਕੇ ਸੱਤ ਅੱਠ ਵਜੇ ਤੱਕ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ। ਦਿਨ ਭਰ ਸੰਘਣੇ ਬੱਦਲ ਰਹਿਣਗੇ, ਉਸ ਤੋਂ ਬਾਅਦ ਸੱਤ ਤਰੀਕ ਰਾਤ ਦੇ ਟਾਈਮ ਵੀ ਮੀਂਹ ਆਉਣ ਦੀ ਸੰਭਾਵਨਾ ਤੇ ਅੱਠ ਤਰੀਕ ਚਾਰ ਪੰਜ ਵਜੇ ਮੂਲੇਧਰ ਮੀਂਹ ਹੋਵੇਗਾ।
ਨਵਾਂਸ਼ਹਿਰ ਇਲਾਕੇ ਦੇ ਵਿੱਚ ਨਜ਼ਰ ਮਾਰੀਏ ਤਾਂ ਛੇ ਤਰੀਕ ਨੂੰ ਸੰਘਣੇ ਬੱਦਲ ਰਹਿਣਗੇ। ਸੱਤ ਤਰੀਕ ਨੂੰ ਵੀ ਢੁੱਕਵੇਂ ਇਲਾਕੇ ਦੇ ਵਿੱਚ ਹਲਕੀ ਬੂੰਦਾਬਾਂਦੀ ਹੋ ਸਕਦੀ ਹੈ ਤੇ ਰਾਤ ਦੇ ਟਾਈਮ ਮੀਂਹ ਆਉਣ ਦੀ ਸੰਭਾਵਨਾ ਨਾਲ ਤੇਜ਼ ਹਨੇਰੀ ਹੋਵੇਗੀ। ਹੁਸ਼ਿਆਰਪੁਰ ਇਲਾਕੇ ਦੇ ਵਿੱਚ ਨਜ਼ਰ ਮਾਰੀਏ ਤਾਂ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਸਵੇਰੇ ਚਾਰ ਪੰਜ ਵਜੇ, ਉਸ ਤੋਂ ਬਾਅਦ ਦਸ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਤੱਕ ਮੀਂਹ ਆਉਣ ਦੀ ਸੰਭਾਵਨਾ ਬਣੀ ਰਹੇਗੀ। ਰਾਤ ਦੇ ਟਾਈਮ ਵੀ ਇਸੇ ਤਰ੍ਹਾਂ ਹੀ ਤੇਜ਼ ਹਨੇਰੀ ਦੇ ਨਾਲ ਢੁੱਕਵੇਂ ਇਲਾਕੇ ਦੇ ਵਿੱਚ ਬਾਰਿਸ਼ ਹੋ ਸਕਦੀ ਆ। ਅੰਮ੍ਰਿਤਸਰ ਇਲਾਕੇ ਦੇ ਵਿੱਚ ਨਜ਼ਰ ਮਾਰੀਏ ਤਾਂ ਸੱਤ ਤਰੀਕ ਸਵੇਰ ਦੇ ਟਾਈਮ ਤਿੰਨ ਚਾਰ ਵਜੇ ਬਾਰਿਸ਼ ਹੋਵੇਗੀ ਤੇ ਰਾਤ ਦੇ ਟਾਈਮ ਵੀ ਹਲਕੀ ਤੋਂ ਟੁੱਟਵੀਂ ਬਾਰਿਸ਼ ਲਗਾਤਾਰ ਢੁੱਕਵੇਂ ਇਲਾਕੇ ਦੇ ਵਿੱਚ ਬੂੰਦਾਬਾਂਦੀ ਹੋ ਸਕਦੀ ਆ। ਇਸੇ ਤਰ੍ਹਾਂ ਹੀ ਦਸ ਤੋਂ ਲੈ ਕੇ ਦੁਪਹਿਰ ਦੇ ਤਿੰਨ ਚਾਰ ਵਜੇ ਤੱਕ ਢੁੱਕਵੇਂ ਇਲਾਕੇ ਦੇ ਵਿੱਚ ਬੂੰਦਾਬਾਂਦੀ ਹੋਣ ਦੀ ਸੰਭਾਵਨਾ ਹੋਵੇਗੀ, ਪਰ ਕੋਈ ਜ਼ਿਆਦਾ ਮੀਂਹ ਨਹੀਂ ਆਵੇਗਾ। ਵੱਧ ਤੋਂ ਵੱਧ ਟੈਂਪਰੇਚਰ ਬੱਤੀ ਡਿਗਰੀ ਰਹੇਗਾ। ਰਾਤ ਭਰ ਵੀ ਸੰਘਣੇ ਬੱਦਲ ਰਹਿਣਗੇ। ਤਰਨਤਾਰਨ ਸਾਹਿਬ ਵੀ ਇਸੇ ਤਰ੍ਹਾਂ ਹੀ ਮੌਸਮ ਹੋਵੇਗਾ। ਛੇ ਤਰੀਕ ਰਾਤ ਦੇ ਟਾਈਮ ਹਲਕੀ ਟੁੱਟਵੀਂ ਬਾਰਿਸ਼ ਹੋ ਸਕਦੀ ਆ ਤੇ ਦਸ ਤੋਂ ਗਿਆਰਾਂ ਵਜੇ ਦੁਪਹਿਰੇ ਵੀ ਬਾਰਿਸ਼ ਹੋਣ ਦੀ ਸੰਭਾਵਨਾ ਨਜ਼ਰ ਆ ਰਹੀ ਆ। ਗੁਰਦਾਸਪੁਰ ਇਲਾਕੇ ਦੇ ਵਿੱਚ ਸੱਤ ਤਰੀਕ ਨੂੰ ਸਵੇਰੇ ਚਾਰ ਤੋਂ ਲੈ ਕੇ ਦਸ ਗਿਆਰਾਂ ਵਜੇ ਤੱਕ ਮੀਂਹ ਆਉਣ ਦੀ ਸੰਭਾਵਨਾ ਤੇ ਉਸ ਤੋਂ ਬਾਅਦ ਰਾਤ ਦੇ ਟਾਈਮ ਟੁੱਟਵੀਂ ਬਾਰਿਸ਼ ਹੋ ਸਕਦੀ ਆ। ਪਠਾਨਕੋਟ ਇਲਾਕੇ ਦੇ ਵਿੱਚ ਛੇ ਤਰੀਕ ਰਾਤ ਦੇ ਟਾਈਮ ਬਾਰਿਸ਼ ਹੋਵੇਗੀ ਤੇ ਸੱਤ ਤਰੀਕ ਸਵੇਰੇ ਚਾਰ ਤੋਂ ਲੈ ਕੇ ਨੌ ਦਸ ਵਜੇ ਤੱਕ ਮੂਲੇਧਾਰ ਮੀਂਹ ਪੈਣ ਦੀ ਸੰਭਾਵਨਾ ਤੇ ਉਸ ਤੋਂ ਬਾਅਦ ਰਾਤ ਭਰ ਵੀ ਮੀਂਹ ਪੈਣ ਦੀ ਸੰਭਾਵਨਾ ਬਣੀ ਰਹੇਗੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਬੈਲ ਆਈਕਨ ਉੱਤੇ ਕਲਿੱਕ ਕਰ ਦਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਪਤਾ ਚੱਲਦਾ ਰਹੇ। ਬਹੁਤ ਬਹੁਤ ਤੁਹਾਡਾ ਧੰਨਵਾਦ।